ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਤੀਸਰੀ, ਸਾਖੀ ਪਹਿਲੀ, ਨੰਦ ਲਾਲ ਦਾ ਮੁੜ ਕੇ ਅਨੰਦਪੁਰ ਆਉਣਾ। ਭਾਈ ਨੰਦ ਲਾਲ ਫਾਰਸੀ ਤੇ ਅਰਬੀ ਦਾ ਮਹਾਨ ਵਿਦਵਾਨ ਸੀ। ਸ਼ਾਇਰ ਐਸਾ ਕਿ ਅਰਬ ਕਾਬਲ ਦੇ ਸ਼ਾਇਰ ਉਸ ਸਮੇਂ ਉਸ ਦਾ ਮੁਕਾਬਲਾ ਨਹੀਂ ਸਨ ਕਰਦੇ। ਆਪ ਪਹਿਲਾਂ ਕਾਬਲ ਰਹਿੰਦੇ ਸਨ। ਆਪ ਦੇ ਵੱਡਿਆਂ ਦਾ ਕੋਈ ਪਤਾ ਨਹੀਂ ਸੀ ਕਿ ਕਦੋਂ ਕਾਬਲ ਗਏ ਸਨ, ਪਰ ਭਾਈ ਨੰਦ ਲਾਲ ਜੀ ਕਾਬਲ ਵਿੱਚ ਪੜ੍ਹੇ ਤੇ ਉੱਥੇ ਹੀ ਪਲੇ ਸਨ। ਅਰ ਕਿਸੇ ਕਾਰਨ ਕਾਬਲ ਨੂੰ ਛੱਡ ਕੇ ਮੁਲਤਾਨ ਆ ਪੁੱਜੇ। ਮੁਲਤਾਨ ਵਿੱਚ ਮਕਾਨ ਖਰੀਦਿਆ ਤੇ ਇਸਤਰੀ ਬਾਲਾਂ ਨੂੰ ਉਸ ਮਕਾਨ ਵਿੱਚ ਛੱਡ ਕੇ ਆਪ ਦਿੱਲੀ ਆ ਗਏ। ਦਿੱਲੀ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਵਿੱਚ ਨੌਕਰੀ ਕਰ ਲਈ। ਬਾਦਸ਼ਾਹ ਨੇ ਉਸ ਦੀ ਵਿੱਦਿਆ ਤੇ ਅਕਲ ਨੂੰ ਦੇਖ ਕੇ ਉਸ ਨੂੰ ਸ਼ਾਹਜ਼ਾਦੇ ਮੁਅੱਜ਼ਮ ਦੇ ਹਵਾਲੇ ਕਰ ਦਿੱਤਾ। ਸ਼ਾਹਜ਼ਾਦੇ ਨੇ ਆਪਣਾ ਸਲਾਹਕਾਰ ਤੇ ਮੀਰ ਮੁਨਸ਼ੀ ਮੁਕੱਰਰ ਕਰ ਲਿਆ ਤੇ ਇਸੇ ਤਰ੍ਹਾਂ ਕੁਝ ਸਮਾਂ ਬੀਤ ਗਿਆ। ਔਰੰਗਜ਼ੇਬ ਦੀ ਪਾਲਿਸੀ ਬਹੁਤ ਖਤਰਨਾਕ ਸੀ। ਉਸ ਕੋਲੋਂ ਕੋਈ ਹਿੰਦੂ ਨਹੀਂ ਸੀ ਬਚ ਸਕਦਾ। ਇੱਕ ਦਿਨ ਐਸੀ ਘਟਨਾ ਵਾਪਰੀ ਜਿਸ ਨੇ ਭਾਈ ਨੰਦ ਲਾਲ ਜੀ ਦੀ ਜ਼ਿੰਦਗੀ ਖਤਰੇ ਵਿੱਚ ਪਾ ਦਿੱਤੀ। ਉਹ ਘਟਨਾ ਇਹ ਸੀ ਕਿ ਇੱਕ ਦਿਨ ਕੁਰਾਨ ਦੀ ਇੱਕ ਤੁਕ ਦੇ ਅਰਥਾਂ ਦੀ ਚਰਚਾ ਦੀਵਾਨ ਖਾਸ ਵਿੱਚ ਚੱਲ ਪਈ। ਵੱਡੇ ਵੱਡੇ ਮੌਲਵੀਆਂ ਨੇ ਤੁਕ ਦੇ ਅਰਥ ਕੀਤੇ, ਪਰ ਔਰੰਗਜ਼ੇਬ ਦਾ ਮਨ ਨਾ ਮੰਨਿਆ। ਉਸ ਨੂੰ ਅਰਥਾਂ ਤੇ ਸ਼ੱਕ ਰਿਹਾ। ਚਰਚਾ ਗਰਮ ਹੋ ਗਈ। ਉਸ ਵੇਲੇ ਦੀਵਾਨ ਨੰਦ ਲਾਲ ਜੀ ਦਰਬਾਰ ਵਿੱਚ ਹਾਜ਼ਰ ਸਨ। ਇਹਨਾਂ ਨੇ ਸ਼ਾਹਜ਼ਾਦੇ ਨੂੰ ਆਖਿਆ, ਜੇ ਬਾਦਸ਼ਾਹ ਸਲਾਮਤ ਉਸ ਨੂੰ ਹੁਕਮ ਕਰਨ ਤਾਂ ਉਹ ਇਸ ਤੁਕ ਦੇ ਅਰਥ ਕਰ ਸਕਦੇ ਹਨ। ਸ਼ਾਹਜ਼ਾਦੇ ਨੇ ਬਾਦਸ਼ਾਹ ਨੂੰ ਆਖਿਆ, ਨੰਦ ਲਾਲ ਇਸ ਤੁਕ ਦੇ ਅਰਥ ਕਰ ਸਕਦਾ ਹੈ। ਹਾਂ, ਜੇ ਇਸ ਨੂੰ ਆਉਂਦੇ ਹਨ ਤਾਂ ਜੀ ਸਦਕੇ ਕਰੇ, ਬਾਦਸ਼ਾਹ ਦਾ ਉੱਤਰ ਸੀ। ਨੰਦ ਲਾਲ ਉੱਠਿਆ। ਉਸਨੇ ਅਰਬੀ ਵਿੱਚ ਪਹਿਲਾਂ ਤੁਕ ਪੜ੍ਹੀ, ਫਿਰ ਫਾਰਸੀ ਵਿੱਚ ਉਸ ਦਾ ਅਰਥ ਸੁਣਾਇਆ। ਅਰਥ ਸੁਣ ਕੇ ਬਾਦਸ਼ਾਹ ਦੀ ਤਸੱਲੀ ਹੋ ਗਈ। ਉਹ ਪ੍ਰਸੰਨ ਹੋ ਗਿਆ। ਮੌਲਵੀ ਤੇ ਮੁਸਲਮਾਨ ਆਲਮ ਸ਼ਰਮਿੰਦੇ ਹੋਏ। ਉਹਨਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਈਰਖਾ ਦੀ ਅੱਗ ਨੇ ਉਹਨਾਂ ਦੇ ਤਨ ਮਨ ਸਾੜ ਸੁੱਟੇ। ਪ੍ਰਸੰਨਤਾ ਦੇ ਵਲਵਲੇ ਵਿੱਚ ਬਾਦਸ਼ਾਹ ਨੇ ਇੱਛਾ ਕੀਤੀ ਕਿ ਉਹ ਨੰਦ ਲਾਲ ਨੂੰ ਇਨਾਮ ਬਖਸ਼ੇ। ਇਨਾਮ ਦਾ ਐਲਾਨ ਕਰਨ ਵਾਲਾ ਹੀ ਸੀ ਕਿ ਉਹਦੇ ਹਿਰਦੇ ਵਿੱਚ ਵੀ ਮਜ਼ਹਬੀ ਤਅੱਸੁਬ ਦੀ ਜਵਾਲਾ ਭੜਕ ਉੱਠੀ। ਉਹਦੀ ਖੁਸ਼ੀ ਹੈਰਾਨੀ ਤੇ ਕ੍ਰੋਧ ਦਾ ਰੂਪ ਧਾਰਨ ਕਰ ਗਈ। ਉਹ ਮਨ ਹੀ ਮਨ ਸੋਚਣ ਲੱਗਾ, ਐਸਾ ਆਲਮ, ਐਨਾ ਸਿਆਣਾ ਹਿੰਦੂ ਮੇਰੇ ਰਾਜ ਵਿੱਚ ਅਜੇ ਹਿੰਦੂ ਬਾਕੀ ਹੈ? ਇਹ ਨਹੀਂ ਹੋ ਸਕਦਾ। ਇਸ ਨੂੰ ਮੁਸਲਮਾਨ ਬਣਾ ਲੈਣਾ ਚਾਹੀਦਾ ਹੈ। ਖੁਦਾ ਪ੍ਰਸੰਨ ਹੋਵੇਗਾ, ਹਜ਼ਰਤ ਮੁਹੰਮਦ ਸਾਹਿਬ ਖੁਸ਼ੀਆਂ ਬਖਸ਼ਣਗੇ। ਆ ਸੋਹਣਾ ਫੁਰਨਾ ਫੁਰਿਆ ਹੈ। ਠੀਕ ਹੈ, ਮੈਂ ਹੁਣੇ ਪੁੱਛਦਾ ਹਾਂ। ਕਾਜ਼ੀਆਂ ਤੇ ਮੌਲਾਣਿਆਂ ਪਾਸੋਂ ਮੈਂ ਸਲਾਹ ਲੈ ਲੈਂਦਾ ਹਾਂ। ਜੇ ਇਹ ਮੁਸਲਮਾਨ ਬਣ ਗਿਆ ਤਾਂ ਸਾਰੇ ਭਾਰਤ ਤੇ ਮੁਸਲਮਾਨ ਜਗਤ ਵਿੱਚ ਖੁਸ਼ੀ ਦਾ ਹੜ੍ਹ ਆ ਜਾਵੇਗਾ।
ਇਉਂ ਦੁਸ਼ਟ ਆਤਮਾ ਨੇ ਸੋਚਿਆ ਅਤੇ ਪ੍ਰਗਟ ਤੌਰ ਤੇ ਨੰਦ ਲਾਲ ਨਾਲ ਇਉਂ ਗੱਲਬਾਤ ਛੇੜੀ, "ਕਿਉਂ ਦੀਵਾਨ ਜੀ, ਤੁਸਾਂ ਕੁਰਾਨ ਮਜੀਦ ਨੂੰ ਧਿਆਨ ਨਾਲ ਪੜ੍ਹਿਆ ਹੈ?" "ਹਾਂ ਜਹਾਂ ਪਨਾਹ, ਕੁਰਾਨ ਮਜੀਦ ਤੇ ਇਹਦੇ ਨਾਲ ਸੰਬੰਧਿਤ ਸਾਰੀਆਂ ਕਿਤਾਬਾਂ ਨੂੰ ਪੜ੍ਹਿਆ ਹੈ। ਚਾਰ ਸਾਲ ਪੜ੍ਹਨ ਤੇ ਲਾਏ ਹਨ। ਖੁਦਾ ਨੇ ਤੇਰੇ ਤੇ ਮਿਹਰ ਕੀਤੀ ਹੈ।" "ਐਸਾ ਹੀ ਹੈ। ਐਨਾ ਇਲਮ ਹਾਸਲ ਕਰਨ ਤੇ ਫਿਰ ਤੁਸੀਂ ਮੁਸਲਮਾਨ ਨਹੀਂ ਬਣੇ, ਕਾਫਰ ਰਹੇ ਹੋ, ਇਹ ਮਾੜੀ ਗੱਲ ਹੈ। ਜੇ ਮੁਸਲਮਾਨ ਬਣ ਜਾਵੋ ਤਾਂ ਮੁਸਲਮਾਨ ਦੁਨੀਆ ਵਿੱਚ ਤੁਸਾਂ ਦਾ ਬਹੁਤ ਸਤਿਕਾਰ ਹੋਵੇਗਾ। ਸ਼ਾਇਦ ਖਲੀਫੇ ਵੀ ਬਣਾ ਦਿੱਤੇ ਜਾਵੋ। ਇਸਲਾਮ ਸੰਸਾਰ ਦੀ ਸਾਰੀ ਖਲਕ ਦਾ ਮਜ਼ਹਬ ਹੈ।" ਨੰਦ ਲਾਲ ਇਹ ਸੁਣ ਕੇ ਔਰੰਗਜ਼ੇਬ ਦੇ ਮਨੋਭਾਵਾਂ ਨੂੰ ਇੱਕਦਮ ਸਮਝ ਗਿਆ। ਉਸ ਦਾ ਹਿਰਦਾ ਕੰਬ ਗਿਆ। ਉਹਦੀਆਂ ਅੱਖਾਂ ਅੱਗੇ ਭੈ ਦਾ ਹਨੇਰਾ ਆਇਆ। ਉਹ ਸੋਚਣ ਲੱਗਾ, ਕੀ ਉੱਤਰ ਦੇਵਾਂ? ਧਰਮ ਛੱਡਣਾ ਅਸੰਭਵ ਹੈ। ਉਹ ਅਜੇ ਸੋਚ ਹੀ ਰਿਹਾ ਸੀ ਕਿ ਔਰੰਗਜ਼ੇਬ ਨੇ ਦਰਬਾਰ ਵੱਲ ਦੇਖਿਆ। ਸ਼ਾਇਦ ਉਹ ਦਰਬਾਰੀਆਂ ਦੇ ਚਿਹਰੇ ਦੇਖ ਕੇ ਅਨੁਭਵ ਕਰਨਾ ਚਾਹੁੰਦਾ ਸੀ ਕਿ ਉਸ ਦੇ ਇਸ ਵਿਚਾਰ ਨਾਲ ਉਹਨਾਂ ਦੇ ਦਿਲਾਂ ਉੱਤੇ ਕੈਸਾ ਅਸਰ ਹੋਇਆ ਹੈ। ਉਸ ਨੂੰ ਹਰ ਪਾਸੇ ਖੁਸ਼ੀ ਦਿਸੀ। ਇੱਕ ਮੌਲਵੀ ਨੇ ਉੱਠ ਕੇ ਅਰਜ਼ ਕਰ ਹੀ ਦਿੱਤੀ, "ਸ਼ਹਿਨਸ਼ਾਹ ਸਲਾਮਤ, ਇਸ ਨਾਲੋਂ ਚੰਗਾ ਵਿਹਾਰ ਹੋਰ ਕੀ ਹੋ ਸਕਦਾ ਹੈ? ਜੇ ਇਹ ਮੁਸਲਮਾਨ ਬਣ ਜਾਵੇ ਤਾਂ ਹੁਣੇ ਪੀਰ ਮੌਲਵੀ ਬਣਾਇਆ ਜਾਵੇ। ਇਹ ਸਿੱਧਾ ਹੀ ਬਹਿਸ਼ਤ ਨੂੰ ਜਾਵੇਗਾ ਅਤੇ ਨਾਲੇ ਅੱਲਾਹ ਪਾਕ ਪ੍ਰਸੰਨ ਹੋਣਗੇ।" ਸ਼ਾਹਜ਼ਾਦਾ ਮੁਅੱਜ਼ਮ ਹੈਰਾਨ ਸੀ। ਉਹ ਇਹ ਨਹੀਂ ਸੀ ਚਾਹੁੰਦਾ ਕਿ ਉਹਦੇ ਮੀਰ ਮੁਨਸ਼ੀ ਨਾਲ ਧੱਕਾ ਹੋਵੇ ਅਤੇ ਮੱਲੋ-ਮੱਲੀ ਉਸ ਦਾ ਧਰਮ ਤਬਦੀਲ ਕੀਤਾ ਜਾਵੇ। ਪਰ ਉਸ ਵੇਲੇ ਦਰਬਾਰ ਵਿੱਚ ਬੋਲਣਾ ਵੀ ਖ਼ਤਰਨਾਕ ਸੀ। ਪਾਗਲ ਮੌਲਵੀ ਬੈਠੇ ਸਨ। ਔਰੰਗਜ਼ੇਬ ਕੋਲੋਂ ਵੀ ਡਰ ਆਉਂਦਾ ਸੀ, ਕਿਉਂਕਿ ਉਹ ਬੜੇ ਕਰੜੇ ਸੁਭਾਅ ਦਾ ਬੰਦਾ ਸੀ। ਉਹ ਕ੍ਰੋਧ ਨਾਲ ਲਾਲ ਪੀਲਾ ਹੋ ਕੇ ਦਰਬਾਰ ਵਿੱਚੋਂ ਉੱਠ ਕੇ ਚੱਲਿਆ। ਭਾਈ ਨੰਦ ਲਾਲ ਵੀ ਉਸ ਦੇ ਨਾਲ ਉੱਠ ਕੇ ਜਾਣ ਲੱਗਾ ਤਾਂ ਔਰੰਗਜ਼ੇਬ ਨੇ ਉਸ ਨੂੰ ਰੋਕ ਲਿਆ, "ਠਹਿਰੋ, ਤੁਸੀਂ ਨਹੀਂ ਜਾ ਸਕਦੇ। ਜਵਾਬ ਦੇਣਾ ਹੋਵੇਗਾ ਕਿ ਮੁਸਲਮਾਨ ਬਣਨ ਨੂੰ ਤਿਆਰ ਹੋ ਕਿ ਨਹੀਂ?" "ਜਹਾਂ ਪਨਾਹ, ਬੰਦੇ ਨੂੰ ਇੱਕ ਦਿਨ ਸੋਚਣ ਦੀ ਮੋਹਲਤ ਬਖਸ਼ੀ ਜਾਵੇ। ਕੱਲ੍ਹ ਭਰੇ ਦਰਬਾਰ ਵਿੱਚ ਉੱਤਰ ਦੇ ਸਕਾਂਗਾ। ਅੱਗੇ ਤਾਂ ਆਪ ਦੇ ਬੋਲ ਸੁਣ ਕੇ ਮੇਰਾ ਹਿਰਦਾ ਕੰਬ ਉੱਠਿਆ ਹੈ।" "ਕੁਝ ਨਹੀਂ ਔੜਦਾ, ਬਸ ਇੱਕ ਦਿਨ ਬਖਸ਼ ਦੇਵੋ। ਕੱਲ੍ਹ ਸਭ ਦੱਸ ਦੇਵਾਂਗਾ।" ਨੰਦ ਲਾਲ ਦਾ ਇਹ ਉੱਤਰ ਸੁਣ ਕੇ ਸਾਰੇ ਦਰਬਾਰ ਵਿੱਚ ਹਲਚਲ ਮਚ ਗਈ। ਹਿੰਦੂ ਦੀਵਾਨ ਘਬਰਾ ਗਏ। ਮੁਸਲਮਾਨ ਦਰਬਾਰੀ ਪ੍ਰਸੰਨਤਾ ਨਾਲ ਉਛਲੇ। ਜਿਨ੍ਹਾਂ ਆਲਮਾਂ ਨੂੰ ਅਰਥ ਨਹੀਂ ਸਨ ਆਏ ਤੇ ਨੰਦ ਲਾਲ ਜੀ ਦੀ ਵਿਦਵਤਾ ਨਾਲ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਿਆ ਸੀ, ਉਹ ਸੋਚਣ ਲੱਗੇ, ਹੁਣ ਠੀਕ ਹੈ, ਜਾਂ ਤਾਂ ਮੁਸਲਮਾਨ ਹੋ ਜਾਵੇਗਾ ਜਾਂ ਕਤਲ ਕਰ ਦਿੱਤਾ ਜਾਵੇਗਾ। ਕਾਫਰ ਅਕਲ ਤੇ ਵਿੱਦਿਆ ਵਾਲਾ ਜਿਉਂਦਾ ਨਹੀਂ ਰਹਿ ਸਕਦਾ। ਇੱਕ ਦਿਨ ਦੀ ਮੋਹਲਤ ਮੰਗਣ ਤੇ ਔਰੰਗਜ਼ੇਬ ਖੁਸ਼ ਹੋ ਗਿਆ। ਉਸ ਨੂੰ ਖਿਆਲ ਸੀ ਕਿ ਇੱਕ ਦਿਨ ਮੋਹਲਤ ਦੇਣ ਵਿੱਚ ਕੀ ਹਰਜ਼ ਹੈ? ਇਹ ਕਿਤੇ ਨੱਸ ਕੇ ਤਾਂ ਨਹੀਂ ਜਾ ਸਕਦਾ। ਬਸ ਹੁਣ ਸਮਝੋ ਮੁਸਲਮਾਨ ਬਣ ਗਿਆ।
ਉਸ ਨੇ ਨੰਦ ਲਾਲ ਨੂੰ ਆਖ ਦਿੱਤਾ, "ਹਾਂ, ਜਾਓ, ਕੱਲ੍ਹ ਦਰਬਾਰ ਵਿੱਚ ਹਾਜ਼ਰ ਹੋ ਕੇ ਦੱਸਣਾ ਕਿ ਮਨ ਨਾਲ ਕੀ ਫੈਸਲਾ ਕੀਤਾ ਹੈ। ਵੀਹ ਵਿਸਵੇ ਫੈਸਲਾ ਇਹੋ ਹੋਵੇ ਕਿ ਮੁਸਲਮਾਨ ਬਣ ਜਾਵੋ।" ਨੰਦ ਲਾਲ ਦਰਬਾਰ ਵਿੱਚੋਂ ਬਾਹਰ ਆ ਗਿਆ। ਉਹ ਸ਼ਾਹਜ਼ਾਦੇ ਦੇ ਨਾਲ ਨਹੀਂ ਗਿਆ, ਸਗੋਂ ਆਪਣੇ ਘਰ ਚਲਿਆ ਗਿਆ। ਘਰ ਜਾ ਕੇ ਅੰਨ ਜਲ ਮੂੰਹ ਲਾਉਣ ਤੋਂ ਬਿਨਾਂ ਮੰਜੀ ਉੱਤੇ ਲੇਟ ਕੇ ਉਸਨੇ ਸੋਚਣਾ ਆਰੰਭ ਕੀਤਾ ਕਿ ਉਹ ਕੀ ਕਰੇ। ਉਸ ਦੀਆਂ ਅੱਖਾਂ ਦੇ ਸਾਹਮਣੇ ਔਰੰਗਜ਼ੇਬ ਦੇ ਸਾਰੇ ਅੱਤਿਆਚਾਰ ਆਏ। ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਸਿੱਖਾਂ ਦੀਆਂ ਸ਼ਹੀਦੀਆਂ ਚੇਤੇ ਆਈਆਂ। ਉਸ ਦੀ ਆਤਮਾ ਪੁਕਾਰ ਉੱਠੀ, "ਨੰਦ ਲਾਲ, ਮੁੜ ਕੇ ਮਨੁੱਖਾ ਜਨਮ ਪ੍ਰਾਪਤ ਨਹੀਂ ਹੋਣਾ, ਇੱਕ ਵਾਰ ਹੀ ਪ੍ਰਾਪਤ ਹੁੰਦਾ ਹੈ। ਧਰਮ ਛੱਡ ਕੇ ਜੇ ਚਾਰ ਦਿਨ ਮੌਜ ਨਾਲ ਜੀ ਲਵੇਂਗਾ, ਫਿਰ ਵੀ ਤਾਂ ਮਰਨਾ ਹੈ। ਕੀ ਮੁਸਲਮਾਨ ਬਣ ਕੇ ਲੋਕ ਮਰਦੇ ਨਹੀਂ? ਇਹ ਖੁਸ਼ੀਆਂ ਕਿੰਨਾ ਚਿਰ ਰਹਿਣਗੀਆਂ? ਆਖਰ ਇੱਕ ਦਿਨ ਤਾਂ ਆਵੇਗਾ ਜਦੋਂ ਕਬਰਾਂ ਸ਼ਮਸ਼ਾਨ ਭੂਮੀ ਵਿੱਚ ਡੇਰਾ ਹੋਵੇਗਾ। ਜੇ ਜੀਵਨ ਅਮਰ ਨਹੀਂ ਤਾਂ ਈਮਾਨ ਕਿਉਂ ਛੱਡਾਂ? ਤੂੰ ਜਨਮ ਤੋਂ ਹਿੰਦੂ ਹੈ, ਹਿੰਦੂ ਰਹੀਂ। ਦੇਵਤਿਆਂ ਦੀਆਂ ਅੱਖਾਂ ਤੇਰੇ ਸਿਰ ਤੇ ਰਹਿਣਗੀਆਂ।" ਇਹ ਕੁਝ ਸੋਚ ਕੇ ਫਿਰ ਉਸਨੇ ਸੋਚਿਆ, ਸ਼ਾਹਜ਼ਾਦਾ ਮੁਅੱਜ਼ਮ ਮੇਰਾ ਧਰਮ ਨਹੀਂ ਬਚਾ ਸਕਦਾ, ਉਹ ਮੇਰੀ ਜਾਨ ਦੀ ਰਾਖੀ ਨਹੀਂ ਕਰ ਸਕਦਾ, ਫਿਰ ਕਿੱਧਰ ਜਾਵਾਂ? ਹਿੰਦੂ ਰਾਜੇ ਨਾ ਹੋਇਆਂ ਵਰਗੇ ਹਨ। ਉਹ ਤਾਂ ਔਰੰਗਜ਼ੇਬ ਕੋਲੋਂ ਇਸ ਤਰ੍ਹਾਂ ਡਰਦੇ ਹਨ ਜਿਵੇਂ ਬਾਜ ਬਿੱਲੇ ਕੋਲੋਂ ਚਿੜੀਆਂ ਤੇ ਕਬੂਤਰ ਡਰਦੇ ਹਨ। ਕੀ ਕਰਾਂ, ਕਿੱਧਰ ਜਾਵਾਂ? ਇਉਂ ਸੋਚਦਿਆਂ ਹੋਇਆਂ ਨੰਦ ਲਾਲ ਨੇ ਚਾਰ ਚੁਫੇਰੇ ਨਿਗਾਹ ਦੌੜਾਈ। ਉਸਨੂੰ ਕੋਈ ਟਿਕਾਣਾ ਨਾ ਦਿਸਿਆ। ਉਹ ਉਦਾਸ ਹੋ ਗਿਆ। ਉਦਾਸੀ ਵਿੱਚ ਬੈਠੇ ਨੂੰ ਖਿਆਲ ਆਇਆ ਕਿ ਉਹ ਕਿਉਂ ਨਾ ਅਨੰਦਪੁਰ ਸਤਿਗੁਰੂ ਜੀ ਪਾਸ ਜਾਵੇ। ਸਤਿਗੁਰੂ ਜੀ ਧਰਮ ਦੇ ਰਾਖੇ ਹਨ। ਉਹ ਕਦੇ ਵੀ ਮੈਨੂੰ ਔਰੰਗਜ਼ੇਬ ਦੇ ਹਵਾਲੇ ਨਹੀਂ ਕਰਨ ਲੱਗੇ। ਧਰਮ ਦੀ ਖਾਤਰ ਉਹਨਾਂ ਦੇ ਪੜਦਾਦੇ ਨੇ ਸ਼ਹੀਦੀ ਪ੍ਰਾਪਤ ਕੀਤੀ, ਬਾਬੇ ਨੇ ਯੁੱਧ ਲੜੇ ਤੇ ਪਿਤਾ ਜੀ ਨੇ ਹਿੰਦੂ ਦੀ ਆਬਰੂ ਰੱਖੀ। ਬਸ ਇਹੋ ਠੀਕ ਹੈ। ਮੈਂ ਅਨੰਦਪੁਰ ਜਾਂਦਾ ਹਾਂ, ਆਪ ਜ਼ਰੂਰ ਮੇਰੀ ਰੱਖਿਆ ਕਰਨਗੇ। ਡੁੱਬ ਰਹੇ ਨੰਦ ਲਾਲ ਨੂੰ ਕਿਨਾਰਾ ਦਿਸਿਆ। ਉਸਨੇ ਫੈਸਲਾ ਕੀਤਾ ਕਿ ਉਹ ਰਾਤੋਂ ਰਾਤ ਦਿੱਲੀ ਤੋਂ ਨੱਸ ਜਾਵੇ। ਬਸ ਚੋਰਾਂ ਵਾਂਗ ਨੱਸੇ, ਕਿਸੇ ਨੂੰ ਖਬਰ ਨਾ ਦੇਵੇ, ਕਿਸੇ ਨਾਲ ਗੱਲ ਨਾ ਕਰੇ। ਇੱਕਦਮ ਸਾਰੇ ਮਿੱਤਰਾਂ ਨੂੰ ਭੁੱਲ ਜਾਵੇ, ਘਰ ਦੇ ਸਮਾਨ ਦਾ ਮੋਹ ਤਿਆਗ ਦੇਵੇ, ਸੁੱਖਾਂ ਨੂੰ ਲੱਤ ਮਾਰ ਦੇਵੇ, ਇੱਕ ਜਾਨ ਅਤੇ ਕੁਝ ਕੁ ਹੱਥ ਲਿਖੀਆਂ ਪੁਸਤਕਾਂ ਲੈ ਕੇ ਨੱਸ ਜਾਵੇ। ਉਸ ਵੇਲੇ ਗੁਰੂ ਦਾ ਧਿਆਨ ਧਾਰ ਲਿਆ। ਸਾਹਿਬਾਂ ਦੇ ਚਰਨਾਂ ਨਾਲ ਸੁਰਤ ਜੁੜ ਗਈ। ਜੀਭਾ ਸਤਿਗੁਰੂ ਨਾਨਕ ਗੋਬਿੰਦ ਜੀ ਦੀ ਉਸਤਤ ਕਰਨ ਲੱਗੀ। ਬਗਲ ਵਿੱਚ ਪੁਸਤਕਾਂ ਰੱਖ ਕੇ ਰਾਤ ਦੇ ਹਨੇਰੇ ਵਿੱਚ ਨੰਦ ਲਾਲ ਨੇ ਘਰ ਨੂੰ ਛੱਡ ਦਿੱਤਾ। ਉਸ ਵੇਲੇ ਫਕੀਰੀ ਵੇਸ ਭੇਸ ਕੀਤਾ ਹੋਇਆ ਸੀ। ਪੂਰੇ ਮੁਸਲਮਾਨ ਫਕੀਰ ਜਾਪਦੇ ਸਨ।
ਹੌਲੀ-ਹੌਲੀ ਘਰੋਂ ਤੁਰੇ। ਰਾਹ ਵਿੱਚ ਕੋਈ ਜਾਣੂ ਨਾ ਮਿਲਿਆ। ਜੇ ਮਿਲਿਆ ਤਾਂ ਅੱਖਾਂ ਬਚਾ ਕੇ ਪਾਸੇ ਹੋ ਗਏ। ਅੱਧੀ ਰਾਤ ਹੋਣ ਸਮੇਂ ਦਿੱਲੀ ਸ਼ਹਿਰ ਤੋਂ ਪੂਰੇ ਅੱਠ ਮੀਲ ਦੂਰ ਆ ਗਿਆ। ਬਸ ਉਸ ਦੂਰੀ ਤੇ ਪੁੱਜ ਕੇ ਉਸ ਦਾ ਡਰ ਘਟ ਗਿਆ। ਉਸ ਦਾ ਵਿਚਾਰ ਸੀ ਕਿ ਬਾਦਸ਼ਾਹ ਉਸ ਦੀ ਖੋਜ ਕਰਾਵੇਗਾ, ਪਰ ਅਗਲੇ ਦਿਨ ਜਦੋਂ ਉਹ ਦਰਬਾਰ ਨਾ ਦਿਸਿਆ, ਉਤਨੇ ਚਿਰ ਨੂੰ ਬਹੁਤ ਦੂਰ ਨਿਕਲ ਗਿਆ ਹੋਵੇਗਾ। ਨੰਦ ਲਾਲ ਰਾਤ ਨੂੰ ਕਿਤੇ ਖਲੋਤਾ ਨਹੀਂ। ਉਸ ਨੂੰ ਨਾ ਨੀਂਦ ਆਈ ਤੇ ਨਾ ਉਸ ਨੂੰ ਕਿਸੇ ਜਾਨਵਰਾਂ ਪਾਸੋਂ ਡਰ ਆਇਆ। ਜੇ ਉਸ ਨੂੰ ਡਰ ਸੀ ਤਾਂ ਉਹ ਮੁਗਲ ਫੌਜਾਂ ਦਾ ਅਤੇ ਔਰੰਗਜ਼ੇਬ ਦੀ ਕਰੋਪੀ ਦਾ। ਭੁੱਖਾ ਤ੍ਰਿਹਾਇਆ ਆਖਿਰ ਉਹ ਅਨੰਦਪੁਰ ਪਹੁੰਚ ਗਿਆ। ਅਨੰਦਪੁਰ ਪਹੁੰਚਣ ਸਮੇਂ ਉਹ ਵਿਆਕੁਲ ਸੀ। ਥਕੇਵੇਂ ਤੇ ਭੁੱਖ ਨੇ ਉਹਦੇ ਤਨ ਵਿੱਚ ਸਾਹ ਸੱਤ ਨਹੀਂ ਸੀ ਛੱਡਿਆ। ਉਹ ਧਰਮਸ਼ਾਲਾ ਵਿੱਚ ਜਾ ਡਿੱਗਾ ਸੀ ਅਤੇ ਉੱਥੇ ਹੀ ਲੇਟ ਗਿਆ। ਉਸਨੇ ਇੱਕ ਸਿੱਖ ਨੂੰ ਕਿਹਾ, ਮੈਨੂੰ ਪਾਣੀ ਚਾਹੀਦਾ ਹੈ, ਮੈਂ ਭੁੱਖਾ ਹਾਂ, ਗੁਰੂ ਕੇ ਲੰਗਰ ਦੇ ਪ੍ਰਸ਼ਾਦੇ ਦੀ ਲੋੜ ਹੈ। ਗੁਰਸਿੱਖ ਉਸੇ ਵੇਲੇ ਉੱਠਿਆ ਤੇ ਨੱਠ ਕੇ ਪਾਣੀ ਅਤੇ ਪ੍ਰਸ਼ਾਦ ਗੁਰੂ ਕੇ ਲੰਗਰੋਂ ਲੈ ਆਇਆ। ਪ੍ਰਸ਼ਾਦ ਅੱਗੇ ਰੱਖ ਕੇ ਤੇ ਜਲ ਪਿਲਾ ਕੇ ਸਿੱਖ ਨੇ ਨੰਦ ਲਾਲ ਨੂੰ ਘੁੱਟਣਾ ਸ਼ੁਰੂ ਕਰ ਦਿੱਤਾ। ਘੁੱਟ ਕੇ ਸੇਵਾ ਕੀਤੀ। ਸੇਵਾ ਨਾਲ ਨੰਦ ਲਾਲ ਦਾ ਸਰੀਰ ਗਰਮ ਹੋ ਗਿਆ ਤੇ ਉਹ ਤੁਰਨ ਯੋਗ ਬਣ ਗਿਆ। ਇੰਨੇ ਨੂੰ ਭਾਈ ਨੰਦ ਲਾਲ ਜੀ ਉਧਰ ਆ ਨਿਕਲੇ। ਉਹਨਾਂ ਅੱਗੇ ਹੱਥ ਜੋੜ ਕੇ ਭਾਈ ਨੰਦ ਲਾਲ ਜੀ ਨੇ ਪ੍ਰਾਰਥਨਾ ਕੀਤੀ, ਮੈਂ ਨੰਦ ਲਾਲ ਹਾਂ, ਜਿਹੜਾ ਅੱਜ ਤੋਂ ਤਿੰਨ ਦਿਨ ਪਹਿਲਾਂ ਔਰੰਗਜ਼ੇਬ ਦੇ ਪੁੱਤਰ ਸ਼ਾਹਜ਼ਾਦਾ ਮੁਅੱਜ਼ਮ ਦਾ ਪੀਰ ਮੁਨਸ਼ੀ ਸਾਂ, ਪਰ ਅੱਜ ਕੱਲ੍ਹ ਕੁਝ ਵੀ ਨਹੀਂ ਹਾਂ। ਮੈਂ ਸਤਿਗੁਰੂ ਜੀ ਨੂੰ ਮਿਲਣਾ ਚਾਹੁੰਦਾ ਹਾਂ ਤਾਂ ਕਿ ਦਾਤੇ ਅੱਗੇ ਬੇਨਤੀ ਕਰ ਸਕਾਂ ਕਿ ਮੇਰੀ ਰੱਖਿਆ ਕੀਤੀ ਜਾਵੇ। ਔਰੰਗਜ਼ੇਬ ਮੈਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ ਤੇ ਮੈਂ ਦਿੱਲੀ ਤੋਂ ਨੱਸ ਆਇਆ ਹਾਂ। ਵੀਰ ਜੀ, ਕੋਈ ਚਿੰਤਾ ਨਾ ਕਰੋ, ਔਰੰਗਜ਼ੇਬ ਦਾ ਹੁਣ ਪਰਛਾਵਾਂ ਵੀ ਇੱਥੇ ਨਹੀਂ ਆ ਸਕਦਾ। ਭਾਈ ਨੰਦ ਚੰਦ ਜੀ ਦਾ ਬਚਨ ਸੀ। ਉਸੇ ਸ਼ਾਮ ਨੰਦ ਲਾਲ ਨੂੰ ਸਤਿਗੁਰੂ ਜੀ ਦੇ ਪੇਸ਼ ਕੀਤਾ ਗਿਆ। ਉਸਨੇ ਸਤਿਗੁਰੂ ਜੀ ਦੇ ਚਰਨ ਫੜ ਲਏ ਤੇ ਅੱਖਾਂ ਦੇ ਜਲ ਨਾਲ ਧੋ ਸੁੱਟੇ, ਬੇਨਤੀ ਕੀਤੀ। ਉਸ ਦੀ ਜੀਵਨ ਕਥਾ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਕੋਈ ਚਿੰਤਾ ਨਾ ਕਰੋ, ਅੱਜ ਤੋਂ ਤੁਸਾਂ ਨੂੰ ਕਵੀਆਂ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ। ਪ੍ਰਭੂ ਦੇ ਗੁਣਾਂ ਦੀ ਕਵਿਤਾ ਦਾ ਉਚਾਰਨ ਕਰਨਾ ਤੇ ਸਿੱਖਾਂ ਨੂੰ ਫਾਰਸੀ ਪੜ੍ਹਾਉਣਾ ਆਪ ਦਾ ਮਨੋਰਥ ਹੈ। ਇਉਂ ਭਾਈ ਨੰਦ ਲਾਲ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪੁੱਜਾ ਤੇ ਰਹਿਣ ਲੱਗਾ। ਸਤਿਗੁਰੂ ਜੀ ਦੇ ਪ੍ਰੇਮ ਵਿੱਚ ਦੀਵਾਨੇ ਹੋ ਕੇ ਉਸਨੇ ਫਾਰਸੀ ਵਿੱਚ ਕਵਿਤਾ ਉਚਾਰੀ, ਜਿਹੜੀ ਅਜੇ ਤੱਕ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਦੇ ਨਾਮ ਨਾਲ ਪ੍ਰਸਿੱਧ ਹੈ ਤੇ ਇਸ ਬਾਰੇ ਅੱਗੇ ਜਾ ਕੇ ਦੱਸਿਆ ਜਾਵੇਗਾ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।